ਰਾਮ ਰਾਮ ਮਾਂ ਜੀ।
ਰਾਮ ਰਾਮ ਨੀ ਬੱਚੀਏ, ਸਦਾ ਸੁਹਾਗਣ ਰਵੇਂ, ਖੁਸ਼ੀਆਂ ਮਾਣੇ। ਦੇ ਮਾਤਾ ਨੂੰ ਕੁਛ।
ਲਿਆਨੀ ਆ।
ਮੈਨੂੰ ਵੀ ਰੋਟੀ ਦੇ ਦੇ ਧੀਏ, ਬੜੀ ਭੁੱਖ ਲੱਗੀ ਹੈ।
ਅਜੇ ਸਵੇਰ ਦੇ 9 ਵਜੇ ਨੇ ਤੇ ਤੁਹਾਨੂੰ ਭੁੱਖੜੇ ਪੈ ਵੀ ਗਏ ਨੇ। ਉੱਠ ਕੇ ਨਾ ਆਪ ਬਣਾ ਲਓ।
ਕੀ ਕਰਾਂ ਧੀਏ, ਭੁੱਖ ਲੱਗਦੀ ਬੜੀ ਹੈ, ਮੇਰੇ ਕੋਲ ਉੱਠਣ ਨਹੀਂ ਹੁੰਦਾ, ਗੋਡੇ ਮੇਰੇ ਦੁਖਦੇ ਨੇ।
ਅੱਗ ਲੱਗੀ ਗੋਡਿਆਂ ਨੂੰ। ਸਾਰੀ ਦਿਨ ਨਾ ਕੋਈ ਕੰਮ ਕਰਨਾ ਹੈ ਤੇ ਨਾ ਕਿਸੇ ਨੂੰ ਕੋਈ ਮਦਦ ਕਰਵਾਣੀ ਹੈ। ਲੈ ਕੇ ਗੋਡਿਆਂ ਦਾ ਬਹਾਨਾ ਤੇ ਬੈਠੇ ਰਹਿਣਾ ਹੈ। ਮੇਰੇ ਕੋਲੋਂ ਨਹੀਂ ਬਣਦੀ ਅਜੇ ਰੋਟੀ, ਮੈਂ ਆਪਣਾ ਪਹਿਲਾਂ ਪਾਠ ਪੂਜਾ ਕਰਨੀ ਹੈ, ਫਿਰ ਬਣਾ ਕੇ ਦਾਂਗੀ।
ਸੋਨੀ, ਕੀ ਤੂੰ ਸਵੇਰੇ ਸਵੇਰੇ ਰੋਲਾ ਪਾਇਆ? ਜੇ ਦਾਦੀ ਰੋਟੀ ਮੰਗ ਰਹੀ ਹੈ ਤੇ ਬਣਾ ਕੇ ਦੇ ਦੇ ਨਾ। ਨਹੀਂ ਤੇਰੇ ਕੋਲ ਰੋਟੀ ਬਣਦੀ ਤੇ ਚਾਹ ਬਣਾ ਕੇ ਦੇ ਦੇ। ਕਮਾਲ ਹੋ ਗਈ ਹੈ ਤੇਰੇ ਵਾਲੀ।
ਦੇਖ ਦੇਖ, ਕਿੱਡੀ ਜਲਦੀ ਦਾਦੀ ਦੇ ਹੱਕ 'ਚ ਖੜਾ ਹੋਇਆ। ਕਦੀ ਮੇਰੇ ਵੀ ਹੱਕ 'ਚ ਖੜਾ ਹੋ ਜਾਇਆ ਕਰ। ਸਾਰੀ ਦਿਨ ਨਾ ਥੱਕ ਜੰਨੀ ਆ ਤੁਹਾਡੇ ਸਿਆਪੇ ਕਰ ਕਰਕੇ। ਲਹੂ ਪੀਤਾ ਪਿਆ ਤੁਸੀਂ ਦੋਨਾਂ ਨੇ ਮੇਰਾ।
ਕੋਈ ਗੱਲ ਨਹੀਂ ਦਾਦੀ, ਤੁਹਾਨੂੰ ਮੈਂ ਚਾਹ ਬਣਾ ਕੇ ਦੇ ਦਿੰਦਾ।
ਐਦਾਂ ਮੇਰੀ ਰਸੋਈ 'ਚ ਵੜਨ ਦੀ ਅਜੇ ਜ਼ਰੂਰਤ ਨਹੀਂ ਹੈ। ਪਹਿਲੇ ਪਾਠ ਪੂਜਾ ਕਰਾਂਗੀ, ਫਿਰ ਰੱਬ ਨੂੰ ਭੋਗ ਲਾਵਾਂਗੀ ਤੇ ਫਿਰ ਤੁਹਾਡੇ ਲਈ ਬਣਾਵਾਂਗੀ ਕੁਝ। ਲਓ ਮਾਤਾ ਜੀ, ਆਸ਼ੀਰਵਾਦ ਦਵੋ ਕਿ ਮੇਰੇ ਘਰ ਵਿੱਚ ਸੁੱਖ ਸ਼ਾਂਤੀ ਤੇ ਲਕਸ਼ਮੀ ਦਾ ਵਾਸ ਹੋਏ।
ਬੱਚੀਏ, ਸੁੱਖ ਸ਼ਾਂਤੀ ਉੱਥੇ ਆਂਦੀ ਹੈ ਜਿੱਥੇ ਬੰਦੇ ਦੀ ਕਦਰ ਤੇ ਬਜ਼ੁਰਗਾਂ ਦਾ ਸਨਮਾਨ ਹੋਏ। ਤੇ ਜਿਸ ਘਰ ਦੇ ਅੰਦਰ ਔਰਤ ਦੀ ਆਵਾਜ਼ ਮਰਦ ਤੋਂ ਉੱਚੀ ਹੋਏ, ਉਸ ਘਰ ਤੇ ਲਕਸ਼ਮੀ ਕਦੇ ਵੀ ਨਹੀਂ ਵਾਸ ਕਰਦੀ। ਬੱਚੀਏ, ਮੇਰੀ ਗੱਲ ਦਾ ਗੁੱਸਾ ਨਾ ਕਰੀਂ। ਮੈਂ ਇੱਕ ਅਜਨਬੀ ਹਾਂ। ਤੇਰੇ ਕੋਲ ਮੈਂ ਦਾਨ ਮੰਗਿਆ, ਤੂੰ ਕਿੰਨੇ ਪਿਆਰ ਨਾਲ ਮੇਰੇ ਕੋਲ ਲੈ ਕੇ ਆਈ ਹੈ। ਜੇ ਮੈਂ ਕਹਿੰਦੀ ਨਾ ਕਿ ਮੈਨੂੰ ਭੁੱਖ ਲੱਗੀ ਹੈ, ਮੈਂ ਰੋਟੀ ਖਾਣੀ ਹੈ, ਤੇ ਤੂੰ ਉਹ ਵੀ ਮੇਰੇ ਵਾਸਤੇ ਬੜੇ ਪਿਆਰ ਨਾਲ ਲੈ ਕੇ ਆਣੀ ਸੀ। ਤੇ ਜਿਨ੍ਹਾਂ ਨੂੰ ਤੂੰ ਰੋਟੀ ਖਵਾਣੀ ਸੀ, ਤੇਰਾ ਫਰਜ਼ ਸੀ, ਉਹਨਾਂ ਨੂੰ ਤੂੰ ਰੋਟੀ ਨਹੀਂ ਖਵਾਈ। ਜੇ ਤੂੰ ਮੈਨੂੰ ਨਾ ਵੀ ਦਾਨ ਦਿੰਦੀ ਨਾ, ਤੇ ਜ਼ਿਆਦਾ ਕੀ ਹੁੰਦਾ, ਮੈਂ ਤੇਰੀ ਗੱਲ ਦਾ ਗੁੱਸਾ ਕਰ ਲੈਂਦੀ, ਤੇਰਾ ਦਰ ਛੱਡ ਕੇ ਕਿਸੇ ਹੋਰ ਘਰ ਜਾ ਕੇ ਮੰਗ ਲੈਂਦੀ। ਜੇ ਇਹੀ ਗੁੱਸਾ ਤੇਰੀਆਂ ਗੱਲਾਂ ਦਾ ਤੇਰਾ ਪਤੀ ਕਰ ਲੇ, ਉਹ ਕੋਈ ਗਲਤ ਕਦਮ ਚੱਕ ਲੇ, ਸੋਚ ਤੇਰਾ ਕੀ ਬਣੇਗਾ। ਮੇਰੀ ਇੱਕ ਗੱਲ ਪੱਲੇ ਬੰਨ੍ਹ ਲੈ ਬੱਚੀਏ, ਜਿਸ ਘਰ ਦੀ ਬਹੂ ਆਪਣੇ ਬਜ਼ੁਰਗਾਂ ਦਾ ਸਨਮਾਨ ਤੇ ਪਰਿਵਾਰ ਨੂੰ ਪਿਆਰ ਕਰੇਗੀ ਨਾ, ਉਸ ਘਰ ਦੇ ਅੰਦਰ ਸੁੱਖ, ਸ਼ਾਂਤੀ, ਸਮਰਿੱਧੀ ਤੇ ਲਕਸ਼ਮੀ ਆਪੇ ਹੀ ਵਾਸ ਕਰਨਗੀਆਂ। ਬੱਚੀਏ, ਤੈਨੂੰ ਮੰਗਣ ਦੀ ਲੋੜ ਹੀ ਨਹੀਂ ਪੈਣੀ।
ਮਾਤਾ ਜੀ, ਮੈਂ ਤੁਹਾਡੀ ਸਾਰੀ ਗੱਲ ਸਮਝ ਗਈ।
ਦਾਦੀ ਜੀ ਕਿੱਥੇ ਨੇ?
ਦਾਦੀ ਤੇ ਗਏ ਨੇ ਵਾਸ਼ਰੂਮ।
ਅੱਛਾ, ਵਾਸ਼ਰੂਮ। ਟਿਮੀ, ਸੌਰੀ।
ਸੌਰੀ? ਉਹ ਕਾਹਦੇ ਲਈ ਹੈ?
ਮੈਂ ਤੁਹਾਡੇ ਨਾਲ ਔਰ ਦਾਦੀ ਜੀ ਨਾਲ ਬਹੁਤ ਬਦਤਮੀਜ਼ੀ ਨਾਲ ਗੱਲ ਕਰਦੀ ਆ ਨਾ।
ਬੜੀ ਜਲਦੀ ਅਹਿਸਾਸ ਹੋ ਗਿਆ ਤੈਨੂੰ।
ਅਹਿਸਾਸ ਜਲਦੀ ਨਹੀਂ ਹੋਇਆ ਮੈਨੂੰ, ਬਹੁਤ ਲੇਟ ਹੋਇਆ। ਦੇਖਿਆ ਜਾਏ ਤੇ ਘਰ ਵਿੱਚ ਦੋ ਹੀ ਤੇ ਜੀ ਨੇ, ਮੈਂ ਉਹਨਾਂ ਨਾਲ ਵੀ ਲੜਦੀ ਭਿੜਦੀ ਰਹਿੰਦੀ ਆ, ਐਨੀ ਬਦਤਮੀਜ਼ੀ ਨਾਲ ਬੋਲਦੀ ਆ।
ਚੱਲ ਕੋਈ ਨਹੀਂ, ਅਹਿਸਾਸ ਹੋ ਗਿਆ ਨਾ ਤੈਨੂੰ, ਉਹ ਹੀ ਬਹੁਤ ਵੱਡੀ ਗੱਲ ਹੈ।
ਚਲੋ ਛੱਡੋ, ਤੁਸੀਂ ਬੈਠੋ, ਮੈਂ ਨਾ ਤੁਹਾਡੇ ਦੋਨਾਂ ਲਈ ਰੋਟੀ ਬਣਾਉਣੀ ਆ। ਦਾਦੀ ਜੀ ਨੂੰ ਬੜੀ ਭੁੱਖ ਲੱਗੀ ਹੋਈ ਸੀ।
ਹਾਂਜੀ, ਜਿਹੜੀ ਘਰ ਦੀ ਔਰਤ ਹੁੰਦੀ ਹੈ, ਉਹਨੂੰ ਆਪਣੇ ਪਰਿਵਾਰ ਦਾ ਸਨਮਾਨ ਕਰਨਾ ਚਾਹੀਦਾ, ਇੱਜ਼ਤ ਦੇਣੀ ਚਾਹੀਦੀ ਹੈ, ਔਰ ਜਿਹੜੇ ਪਰਿਵਾਰ ਦੇ ਲੋਕੀ ਨੇ, ਉਹਨਾਂ ਨੂੰ ਵੀ ਉਸ ਔਰਤ ਦਾ ਮਾਨ ਸਨਮਾਨ ਕਰਨਾ ਚਾਹੀਦਾ। ਸੋ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਛੋਟਾ ਜਿਹਾ ਮੈਸੇਜ ਸੀ, ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਤੁਹਾਡਾ ਇੱਕ ਸ਼ੇਅਰ ਸਾਨੂੰ ਮੋਟੀਵੇਟ ਕਰਦਾ ਹੋਰ ਚੰਗੀਆਂ ਵੀਡੀਓ ਬਣਾਉਣ ਵਾਸਤੇ। ਤੇ ਵੀਡੀਓ ਨੂੰ ਲਾਈਕ ਵੀ ਜਰੂਰ ਕਰ ਦਿਓ। ਮਿਲਦੇ ਹਾਂ ਜੀ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਇੱਕ ਹੋਰ ਨਵੇਂ ਮੈਸੇਜ ਦੇ ਨਾਲ। ਹੁਣ ਦਿਓ ਜੀ ਇਜਾਜ਼ਤ, ਸਤਿ ਸ੍ਰੀ ਅਕਾਲ।